ਚੱਲ ਬੰਨੀਏ ਮੈਸਾਂ।
ਚਲੋ ਵੀਡੀਓ ਸ਼ੁਰੂ ਕਰੋ।
ਵੀਡੀਓ ਸ਼ੁਰੂ ਆ।
Welcome ਕਰੋ।
Welcome.
Hello, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਆਪਣੇ YouTube channel Sran family ਤੇ। ਹੋਰ ਸੁਣਾਓ ਜੀ ਸਾਰੇ ਜਾਣੇ, ਕਿਵੇਂ ਹੋ? ਠੀਕ ਠਾਕ ਹੋ? ਤੇ ਬਹੁਤ ਦਿਨਾਂ ਬਾਅਦ ਘਰ ਤੋਂ ਬਲੌਗ ਸ਼ੁਰੂ ਹੋਇਆਗਾ। ਅੱਜ ਤਰੀਕ ਹੋ ਗਈ ਹੈ 30 ਜੂਨ, ਹਨਾ? ਤੇ 30 ਜੂਨ ਹੋ ਗਈ ਅੱਜ ਤਰੀਕ।
30 ਜੂਨ।
ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਹੋ ਜੀ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਸੀਂ ਜਿਹੜੇ ਆਪਣੇ ਬਲੌਗ ਇੰਜੋਏ ਕਰ ਸਕੋ। ਅੱਜ ਨਾ ਕੀ ਹੋਇਆ, ਅੱਜ ਕੀ ਹੋਇਆ, ਪਹਿਲਾਂ ਤਾਂ ਸੀ ਮੌਸਮ, ਦੇਖ ਲਓ ਹੁਣ ਕਿੰਨੀ ਧੁੱਪ ਕੱਢਤੀ। ਇਹ ਕੀ ਕਰੀ ਜਾਂਦਾ ਰੱਬ। ਪਹਿਲਾਂ ਸੀਗਾ ਮੌਸਮ ਠੀਕ, ਕੱਲ ਮੀਂਹ ਬਹੁਤ ਪਿਆ ਸਾਡੇ। ਆ ਜਾਓ। ਤੇ ਹੁਣੀ ਨਾ ਸਾਡੇ ਥੋੜਾ ਜਿਹਾ ਟਾਈਮ ਪਹਿਲਾਂ ਮੀਂਹ ਪੈ ਗਿਆ ਇੰਨਾ ਦਮਾਦਮ ਛੇਤੀ ਛੇਤੀ ਵਾਲਾ। ਉਸ ਤੋਂ ਬਾਅਦ ਹੁਣ ਰੱਬ ਨੇ ਫੇਰ ਧੁੱਪ ਕੱਢ ਲਈ, ਹੈ ਨਾ। ਰੱਬ ਦੇ ਰੰਗ ਨੇ ਨਿਆਰੇ। ਤੇ ਆਪਾਂ ਬੰਨਣ ਆਏ ਆ ਮੱਝਾਂ ਵਾਲੇ ਘਰੇ ਆ ਗਏ, ਪਸ਼ੂ ਬੰਨਣ ਆਏ ਆਂਗੇ। ਇੱਕ ਨਾ ਤੁਹਾਨੂੰ ਹੋਰ ਮੈਂਬਰ, ਮੈਂ ਵੀਡੀਓ ਨਹੀਂ ਬਣਾਈ ਹੈ ਨਾ ਜਿੱਦਣ ਦੇ ਆਏ ਨੇ। ਆਪਾਂ ਨਾ ਨਵੀਂ ਚੀਜ਼ ਲੈ ਕੇ ਆਂਦੀ ਆ, ਵਾਲੇ ਮੁਰਗੇ ਲੈ ਕੇ ਆਂਦੇ ਆ, ਮੁਰਗੀਆਂ ਮੁਰਗੇ। ਤੇ ਇਹ ਹਜੇ ਦੋ ਹੀ ਨੇ ਫਿਲਹਾਲ, ਤੇ ਆਪਾਂ ਹਜੇ ਹੋਰ ਵਧਾਵਾਂਗੇ ਇਹਨਾਂ ਨੂੰ। ਉੱਤਮ ਨੇ ਲਿਆਂਦੇ ਆ, ਉੱਤਮ ਕਹਿੰਦਾ ਮੈਂ ਰੱਖਣੇ ਨੇਗੇ। ਇੱਕ ਹੋਰ ਵੈਰਾਈਟੀ, ਇੱਕ ਕਿਹੜੀ ਹੈ ਵੈਰਾਈਟੀ? ਇੱਕ ਸੀਲ ਆ, ਇੱਕ ਦੇਸੀ। ਜਿਹੜੇ ਲੜਦੇ ਹੁੰਦੇ ਨੇ ਉਹ ਸੀਲ ਨੇ।
ਗਰਮੀ ਬਹੁਤ ਆ ਯਾਰ, ਨਾ ਕੱਢ।
ਹੈ ਗਰਮੀ ਤਾਂ ਇਹਦਾ ਬੱਦਲਾਂ ਦੀ ਪੜਾਸ ਹੋ ਗਈ।
ਗਰਮੀ। ਹਾਂ, ਫਿਰ ਨਾ ਕੱਢ।
ਕੱਢ ਦਿੰਨੇ ਆ, ਹੁਣ ਤਾਂ 4 ਵੱਜ ਗਏ, ਇਸ ਵੇਲੇ ਹੀ ਕੱਢਦੇ ਹੁੰਨੇ ਆ।
ਚੱਲ ਦੇਖ ਲੈ।
ਖੋਲਣੇ ਆ, ਬੰਨਣੇ ਹੀ ਨੇ ਬਸ, ਹੋਰ ਤਾਂ ਕੀ ਕਰਨੇ ਨੇਗੇ।
ਹੋਰ ਤੂੰ ਮੈਂ ਬੰਨ ਦੇਣਾ।
ਮੈਂ ਖੋਲਦੀ ਆ। ਤੇ ਉਹ ਆਪਾਂ ਇਹਨਾਂ ਵਾਸਤੇ ਨਾ ਛੋਟਾ ਜਿਹਾ ਲੱਕੜ ਦਾ ਖੁੱਡਾ ਇਹ ਕਿਸੇ ਤੋਂ ਚੱਕ ਕੇ ਲਿਆਂਦਾ, ਹਜੇ ਬਣਾਵਾਂਗੇ ਪੱਕਾ ਜਦੋਂ ਹੋਰ ਹੋ ਗਏ ਇਕੱਠੇ, ਹਨਾ। ਇਹ ਤਾਂ ਆਰਜੀ ਜਿਹਾ ਹਨਾ, ਇਹ ਤਾਂ ਆਰਜੀ ਜਿਹਾ ਹਲੇ।
ਹਾਂ ਹਾਂ ਜੀ।
ਤੇ ਬਸ ਆਪਣੇ ਪੱਠੇ ਤਾਂ ਪਾਏ ਹੋਏ ਨੇ, ਹੁਣ ਆਪਣੇ ਪੱਠੇ ਹੋਣ ਲੱਗ ਗਏ। ਬਸ ਖੋਲਦੇ ਆਪਾਂ ਡੰਗਰ ਤੇ ਬੰਨ ਦੇਣਗੇ। ਹੈ ਕਿੱਲ ਵਿੱਚ ਹੀ ਹੋਣਾ ਹੈ ਨੀਗਾ, ਆਹ ਪਿਆ ਉਹ ਸੀ, ਦੇਖਿਓ ਖੁੱਡੇ ਤੇ ਨਹੀਂ ਪਿਆ। ਤੇ ਪਸ਼ੂ ਵੀ ਖੜੇ ਹੋ ਗਏ, ਟਾਈਮ 4 ਕੁ ਦਾ ਹੋ ਗਿਆ ਤਕਰੀਬਨ। ਤੇ ਟਾਈਮ 4 ਕੁ ਦਾ ਹੋ ਗਿਆ। ਤੇ ਆਪਾਂ ਹੁਣ ਪਹਿਲਾਂ ਰੱਬ ਨੇ ਨਾ ਇੰਨਾ ਮੀਂਹ ਪਾਤਾ, ਪਹਿਲਾਂ ਮੈਂ ਬੰਨਣ ਆਉਂਦੀ ਸੀਗੀ, ਫਿਰ ਰੱਬ ਨੇ ਮੀਂਹ ਸਿੱਟਤਾ ਦਮਾਦਮ, ਫਿਰ ਮੈਂ ਕਿਹਾ ਚੱਲ ਫੇਰ ਬੰਨਦੇ ਆ, ਹੁਣ ਮੀਂਹ ਪਈ ਜਾਣ ਤੋਂ ਭਿੱਜ ਜਾਂਗੇ ਹਨਾ। ਹੁਣ ਤਾਂ ਵੈਸੇ ਚਲੋ ਨਹਾਉਣਾ ਹੀ ਸੀਗਾ। ਖੋਲਦਾ ਲੈ ਮੈਂ ਕੇਰਾ ਸਾਰੀਆਂ ਛੱਡ ਦਿੰਨੀ ਆ, ਲੈ ਫੜੋ, ਆ ਫੜੋ।
ਲਿਬੜੀਆਂ ਤਾਂ ਦੇਖ ਕਿਵੇਂ ਨੇ।
ਮੈਂ ਹੀ ਛੱਡ ਦੇਣਾ।
ਨਹੀਂ, ਤੁਹਾਨੂੰ ਲਵੇਟ ਦੇਣਗੀਆਂ ਇਹ। ਉਹ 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 ਉਹ।
ਪਹਿਲਾਂ ਉਹ ਛੱਡ ਫੂਲੀ ਜੀ, ਇੱਧਰ ਬੰਨ ਦੂੰ। ਪਾਣੀ ਪੀਊਗੀ ਇਹ?
ਪਾਣੀ ਨਹੀਂ ਪੀਂਦੀਆਂ ਇਹ।
ਹੋ ਗਈ ਇਹ ਨਾ ਗਈ।
ਇਹ ਤਾਂ ਪੱਠਿਆਂ ਤੇ ਜਾਣਗੀਆਂ, ਹਜੇ ਨਹੀਂ ਪੀਂਦੀਆਂ।
ਤੇ ਫੂਲੀ ਜੀ ਉਰਲੇ ਸਿਰੇ ਤੇ ਹੁੰਦੀ ਆ।
ਕੋਈ ਨਹੀਂ, ਹਜੇ ਖੜ ਲੈਣ ਦੋ, ਖੜ ਲੈਣ ਦੋ, ਖੜ ਲੈਣ ਦੋ, ਖੜ ਲੈਣ ਦੋ। ਆਪੇ ਸੈੱਟ ਹੋਈ ਜਾਣਗੀਆਂ ਇਹ।
ਐਵੇਂ ਹੀ ਹੁੰਦੀਆਂ ਨੇ।
ਐਵੇਂ ਹੁੰਦੀਆਂ ਸਾਰੇ।
ਗਾਂ ਕਦੇ ਕਦੇ ਵਿਚਾਲੇ ਹੁੰਦੀ ਆ।
ਉਹ ਹਰਸ਼ ਵਰਗਾ ਕਰ ਦਿੰਦਾ ਕਦੇ ਕਦੇ।
ਆ ਵੀ ਕਹੀ ਜਾਂਦੀ ਆ ਮੈਨੂੰ ਪਾਓ।
ਕਿਹੜੀ?
ਹਾਂ, ਕੱਟੀ।
ਇਹਨੂੰ ਕੀ ਪਾਉਣਾ ਗਾ?
ਖੜੀਆਂ ਤੇ ਹੀ ਪਾਣੀ ਪਾ ਦੀ ਇਹਨਾਂ ਤੇ।
ਹਜੇ ਤਾਂ ਪਾਣੀ ਪੀਣਗੀਆਂ, ਹਜੇ ਨਹੀਂ ਪੀਂਦੀਆਂ, ਖਾਣਗੀਆਂ ਹਜੇ ਤਾਂ। ਫਿਰ ਪਾਣੀ ਪਿਲਾਵਾਂਗੇ ਜਦੋਂ ਉਦੋਂ। ਹਜੇ ਤਾਂ ਮੂੰਹ ਮਾਰ ਮਾਰ ਕੇ ਥੱਲੇ ਸਿੱਟਣਗੀਆਂ ਪੱਠੇ। ਆਦਤ ਇਹਨਾਂ ਦੀ ਗੰਦੀ।
ਗਾਂ ਨੂੰ ਨਮਾਉਣ ਵਾਲਾ ਸੀ।
ਸਾਰੀਆਂ ਨਵਾਉਣ ਵਾਲੀਆਂ ਨੇ।
ਸੂਣ ਵਾਲੀ ਆ ਨਾ, ਤਾਂ ਕਰਕੇ ਕਹਿਣਾ ਮੈਂ।
ਇਹ ਹਜੇ ਲੱਗਣੀ ਨਹੀਂ ਇਹਨੇ, ਪਾਣੀ ਤੇ ਲੱਗਣਾ ਨਹੀਂ। ਮੈਂ ਥੋੜਾ ਟਾਈਮ ਖਾ ਲੈਣ ਤੇ ਫਿਰ ਪਾਉਂਦੀ ਆ।
ਉਹ ਪਿਆ ਉਹਦਾ ਕਿੱਲੇ ਜਾ।
ਮੈਂ ਨਵਾਉਂਗੀ ਵੀ, ਪਾਣੀ ਵੀ ਪਿਲਾਉਂਗੀ।
ਕੱਟੇ ਜੇ ਵਿੱਚ ਨਾਲ ਆ ਕੱਟੀ ਜੀ ਵੀ ਸੁਰਤ ਚ ਆ ਗਈ ਹੈ ਨਾ ਇਹ।
ਹੋਰ ਇਹਦੇ
ਰਾਜੀ ਹੋ ਗਈ, ਅੱਗੇ ਤਾਂ ਜਮੀ ਬੁਰਾ ਹਾਲ ਸੀ ਇਹਦਾ।
ਇਹਦਾ ਚਾਂਬਲੀ ਪਈ ਆ। ਇਹਨੂੰ ਹੁਣ ਕੱਲੀ ਨੂੰ ਖਾਣ ਨੂੰ ਮਿਲਦਾ ਆਟੇ ਉੱਟੇ ਵਾਲਾ। ਪਹਿਲੇ ਵੰਡ ਵਾਲੀ ਸਾਰਾ ਉਹ ਗੰਦੀ ਆਦਤ ਆ।
ਹੁਣ ਨਹੀਂ ਚੂਚਾ ਇਹਨੂੰ ਕੁਛ ਕਹਿੰਦੀ ਹੈ ਨਾ ਇਹ।
ਇਹ ਨਾ ਸਵੇਰੇ ਸਵੇਰੇ ਕਹਿੰਦਾ ਗਾ।
ਮੈਂ ਕਹਿੰਦਾ ਚੂਚਾ ਜਿਹਾ ਵਧੀਆ ਯਾਰ, ਇਹ ਚਿੱਚੜ ਕੱਢ ਕੱਢ ਖਾਂਦਾ।
ਹੈ?
ਆ ਦੇਸੀ ਜਿਹਾ ਚੂਚਾ ਚਿੱਚੜ ਖਾਂਦਾ।
ਦੇਸੀ ਜਿਹੇ ਚਿੱਚੜ ਬਹੁਤ ਖਾਂਦੇ, ਸੀਲ ਨਹੀਂ ਖਾਂਦੇ ਚਿੱਚੜ।
ਇਹ ਖਾਂਦੇ ਨਹੀਂ ਮੈਨੂੰ ਲੱਗਦਾ।
ਹਾਂ, ਦੇਸੀ ਇੱਕ ਦੋ ਹੋਰ ਲਿਆਉਣ ਵਾਲੇ ਨੇਗੇ।
ਉਸੇ ਤੋਂ ਲਿਆਵਾਂਗੇ, ਇੱਕ ਹੋਰ ਚੱਕ ਲਿਆਵਾਂਗੇ।
ਹੋਰ ਇਹ ਚਿੱਚੜ ਖਾਂਦਾ ਬਹੁਤ।
ਮਤੀ ਨੂੰ ਭੇਜ ਦੂੰਗਾ ਮੈਂ।
ਲੱਤ ਜੀ ਇਹਦੀ ਲੈ ਠੀਕ ਹੋ ਗਈ।
ਮਤੀ ਨੂੰ ਭੇਜੂਗੀ, ਉਹਦੇ ਨਾਲ ਦੀ ਲਿਆ ਇੱਕ ਹੋਰ।
ਹਟ ਜਾ।
ਆ ਮੱਝ ਨਾ ਸਵੇਰੇ ਮੈਂ ਤਿੰਨ ਵਾਰੀ।
ਇਹਦਾ ਉਹ ਮੋੜ ਦੇ ਨਾ।
ਓਏ, ਇਹ ਲੌਕ ਜਿਹੇ ਨਾ ਲੂਜ਼ ਹੋ ਰਹੇ ਨੇ।
ਇਹ ਅੰਦਰ ਨੂੰ ਮੋੜਨਾ ਇਹਨੂੰ, ਲੋਕ ਨੂੰ, ਤਾਰ ਜੀ ਨੂੰ ਅੰਦਰ ਨੂੰ ਤਾਹਾਂ ਨੂੰ ਖਿੱਚਦੇ ਥੱਲੋਂ।
ਲੈ।
ਥੋੜੇ ਜਿਹੇ ਪਾ ਦੇ ਇਹਨੂੰ ਉੱਥੇ, ਉਹਨਾਂ ਮੂਹਰੋਂ ਹੀ ਪਾ ਦੇ।
ਉਹਨਾਂ ਮੂਹਰੇ ਪਾਉ। ਓਏ, ਇਹ ਵੱਧ ਪਾਏ ਨੇ, ਤੂੜੀ ਘੱਟ ਪਾਈ। ਲੈ ਨੀ।
ਮੈਂ ਵੀ ਲਿਆਵਾਂ ਸਬਜ਼ੀ ਯਾਰ।
ਹੁਣ ਤੁਸੀਂ ਮੈਨੂੰ ਗੋਹਾ ਨੀ ਚਕਾ ਕੇ ਆਂਦੇ?
ਤੂੰ ਇਕੱਠਾ ਕੁੱਠਾ ਕਰ ਲੈ ਇਹਨੇ।
ਹੈਂ?
ਇਕੱਠਾ ਕਰ।
ਲਓ ਜੀ, ਮੈਂ ਤੁਹਾਨੂੰ ਚੂਚੇ ਦਿਖਾਉਣੀ ਆ, ਚੂਚੇ ਆ ਫਿਰਦੇ ਨੇ। ਇਹ ਸੀਲ ਆ, ਉਹ ਦੇਸੀ। ਜਿਹੜਾ ਦੇਸੀ ਆ ਨਾ, ਉਹ ਚਿਚੜੀਆਂ ਖਾਂਦਾ ਗਾ। ਉਹ ਵਾਲਾ ਆ ਸੀਲ ਨਹੀਂ ਖਾਂਦਾ। ਦੇਸੀ ਇੱਕ ਦੋ ਹੋਰ ਲਿਆਉਣੇ ਪੈਣਗੇ, ਕਿਉਂਕਿ ਪਸ਼ੂਆਂ ਦੇ ਚਿਚੜੀਆਂ ਪੈ ਜਾਂਦੀਆਂ ਨੇ। ਹੁਣ ਆਪਾਂ ਕਰ ਦਈਏ ਗੋਹਾ ਇਕੱਠਾ ਤੇ ਬੱਠਲਾਂ ਦੇ ਵਿੱਚ ਪਾ ਲਈਏ, ਗੋਹੇ ਦਾ ਕੰਮ ਕਰ ਲਈਏ ਤੇ ਫਿਰ ਆਪਾਂ ਬਣਾਵਾਂਗੇ ਸਬਜ਼ੀ ਸੁਬਜੀ। ਟਾਈਮ ਹੋ ਗਿਆ, 4 ਵੱਜ ਗਏ ਸੀ ਮੈਨੂੰ ਲੱਗਦਾ। ਫਿਰ ਆਪਾਂ ਪਸ਼ੂ ਨਵਾਵਾਂਗੇ, ਨਾਲੇ ਇਹਨਾਂ ਨੂੰ ਪਿਲਾਵਾਂਗੇ ਪਾਣੀ। ਠੀਕ ਆ, ਲਓ ਜੀ, ਮੈਂ ਗੋਹੇ ਦੇ ਬੱਠਲ ਭਰ ਲਾਂ। ਤੇ ਜਿਹਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ ਤੁਹਾਨੂੰ ਆਪਣੀਆਂ, ਤਾਂ ਪਲੀਜ਼ ਚੈਨਲ ਨੂੰ ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਮੈਨੂੰ ਦਮ ਚੜ ਗਿਆ। ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਲਈ। ਤੇ ਅੱਜ ਆਪਣਾ ਜਿਹੜਾ ਘਰ ਵਾਲਾ ਬਲੌਗ ਆ, ਉਹ ਵਾਹਵਾ ਦਿਨਾਂ ਬਾਅਦ ਬਣਾਇਆ, ਕਿਉਂਕਿ ਪਹਿਲਾਂ ਨਾ ਬਲੌਗ ਪਹਿਲਾਂ ਵਾਲੇ ਪਏ ਸੀਗੇ, ਇਸ ਕਰਕੇ ਘਰੇ ਕੈਮਰਾ ਚੱਕਣ ਦੀ ਲੋੜ ਨਹੀਂ ਪਈ ਹੈਗੀ। ਤੇ ਮੈਨੂੰ ਐ ਹੋ ਗਿਆ ਵੀ ਪਹਿਲਾਂ ਉਹ ਵਾਲੇ ਬਲੌਗ ਨੇ ਜਿਹੜੇ ਸਾਰੇ ਅਪਲੋਡ ਕਰ ਦਈਏ। ਤੇ ਅੱਜ ਪਿੰਡ ਵਾਲਾ, ਮੈਂ ਪੇਕੇ ਪਿੰਡ ਗਈ ਸੀ ਜਿਹੜਾ, ਉਹਦੇ ਵਾਲਾ ਅੱਧਾ ਵਲੌਗ ਰਹਿ ਗਿਆ ਹਜੇ, ਉਹ ਅਪਲੋਡ ਕਰਨਾ ਆਪਾਂ। ਬਸ ਜਦੋਂ ਤੁਸੀਂ ਆਹ ਦੇਖੋਗੇ, ਉਹ ਅਪਲੋਡ ਹੋ ਜਾਊਗਾ, ਹਨਾ। ਤੇ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਜੀ ਚੈਨਲ ਨੂੰ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਧੰਨਵਾਦ ਆ, ਦਿਲੋਂ ਰਿਸਪੈਕਟ ਸਾਰਿਆਂ ਨੂੰ, ਸ਼ੁਕਰੀਆ ਬਹੁਤ ਬਹੁਤ ਭੈਣ ਭਰਾਵਾਂ ਨੂੰ ਇੰਨਾ ਪਿਆਰ ਦੇਣ ਦੇ ਲਈ, ਹਨਾ। ਤੇ ਆਪਣੀ ਜਿਹੜੀ 5K family ਹੈ YouTube ਦੀ, ਉਹ ਵੀ ਹੋਣ ਵਾਲੀ ਹੈ ਕੰਪਲੀਟ, ਤੇ ਛੇਤੀ ਛੇਤੀ ਹੋ ਜੂਗੀ। ਚਲੋ ਜੀ, ਤੁਸੀਂ ਸਾਰੇ ਭੈਣ ਭਰਾਵਾਂ ਨੇ ਇੰਨਾ ਸਪੋਰਟ ਦਿੱਤਾ, ਇੰਨਾ ਪਿਆਰ ਦਿੱਤਾ, ਹਨਾ, ਉਹਦੇ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਆ। ਹੁਣ 5K ਹੈ ਜਿਹੜੀ, ਜੇ ਤਾਂ ਬਲੌਗ ਆਉਣ ਤੱਕ ਕੰਪਲੀਟ ਹੋ ਗਏ ਆਪਣੇ 5K ਤਾਂ ਸ਼ੁਕਰੀਆ ਬਹੁਤ ਬਹੁਤ। ਅਗਰ ਇਹ ਵਲੌਗ ਪੈਣ ਤੱਕ ਨਾ ਹੋਏ ਤਾਂ ਪਲੀਜ਼ ਛੇਤੀ ਛੇਤੀ 5K ਕਰਾ ਦਿਓ। ਤੇ ਜਿਹੜੀ ਆਪਣੀ 5K ਵਾਲੀ ਫੈਮਿਲੀ ਆ, ਉਹ ਹੋ ਜੂਗੀ ਕੰਪਲੀਟ। ਤੇ ਮੱਝਾਂ ਖਾਣ ਲੱਗ ਗਈਆਂ ਪੱਠੇ। ਹੁਣ ਆਪਣੇ ਪੱਠੇ ਹੋਣ ਲੱਗ ਗਏ, ਹੁਣ ਆਪਾਂ ਪੱਠੇ ਲਿਆਉਣੇ ਹੁੰਦੇ ਆ। ਪਹਿਲਾਂ ਤੂੜੀ ਸੰਨੀ ਪਾਉਂਦੇ ਹੁੰਦੇ ਸੀ, ਹੁਣ ਮਿਕਸ ਕਰ ਦਿੰਦੇ ਹੁੰਦੇ ਅੱਧੀ ਤੂੜੀ, ਅੱਧੀ ਨਹੀਂ, ਅੱਧੀ ਤੋਂ ਘੱਟ ਤੂੜੀ ਹੁੰਦੀ ਆ। ਤੇ ਇੱਕ ਹਿੱਸਾ ਤੂੜੀ ਦਾ ਹੁੰਦਾ, ਤਿੰਨ ਹਿੱਸੇ ਹੁੰਦੇ ਨੇ ਜਿਹੜੇ ਆਪਣੇ ਪੱਠਿਆਂ ਦੇ ਹੁੰਦੇ ਨੇ ਹਨਾ। ਵਧੀਆ ਖਾ ਲੈਂਦੀਆਂ ਨੇ ਹਰਾ, ਚਲੋ ਨਾਲੇ ਆ ਫੀਡ ਫੂਡ ਦੀ ਬਾਹਲੀ ਲੋੜ ਨਹੀਂ ਪੈਂਦੀ ਹੈਗੀ। ਫੀਡ ਤਾਂ ਆਪਾਂ ਫਿਰ ਵੀ ਚਲੋ ਲਾਉਂਦੇ ਆ, ਕਿਉਂਕਿ ਦੁੱਧ ਦਿੰਦੀਆਂ ਨੇ ਹਨਾ ਮੱਝਾਂ, ਫਿਰ ਐ ਵੀ ਘੱਟ ਜਾਣਗੀਆਂ, ਗਾਂ ਸੂਣ ਵਾਲੀ ਹੈਗੀ। ਤੇ 6 ਜੁਲਾਈ ਨੂੰ ਹੈਗਾ ਐਗਜੀਬਿਸ਼ਨ ਫੇਰ ਹਰਦੀਪ ਕੌਰ ਧਾਲੀਵਾਲ ਭੈਣਾਂ ਜਿਹੜੇ, ਉਹਨਾਂ ਵੱਲੋਂ ਫੇਰ ਕਰਵਾਇਆ ਜਾ ਰਿਹਾ ਬਰਨਾਲੇ। ਤੇ 6 ਜੁਲਾਈ ਕੋਸ਼ਿਸ਼ ਹੈਗੀ ਆਪਾਂ ਜ਼ਰੂਰ ਪਹੁੰਚਾਂਗੇ ਉੱਥੇ, ਤੇ ਤੁਸੀਂ ਵੀ ਸਾਰੀਆਂ ਭੈਣਾਂ ਜ਼ਰੂਰ ਵਿਜ਼ਿਟ ਕਰਿਓ। ਤੇ ਆਪਣੇ ਜਿਹੜੇ ਸਾਰੀਆਂ ਭੈਣਾਂ ਆਪਦੇ ਆਪਦੇ ਬੁਟੀਕ ਦੇ ਐਗਜੀਬਿਸ਼ਨ ਤੇ ਉੱਥੇ ਆਪਦੇ ਆਪਦੇ ਕੱਪੜੇ ਜਿਹੜੇ ਆਪਦਾ ਆਪਦਾ ਤਿਆਰ ਕੀਤੇ ਹੋਏ ਸੂਟ ਨੇਗੇ, ਉਹ ਲੈ ਕੇ ਆਉਣਗੀਆਂ ਤੇ ਆਪਦਾ ਆਪਦਾ ਕੰਮ ਜਿਹੜੇ ਸਾਰੇ ਰਿਪਰੈਜ਼ੈਂਟ ਕਰਨਗੇ ਉੱਥੇ, ਤੇ ਜ਼ਰੂਰ ਵਿਜ਼ਿਟ ਕਰਿਓ ਜੀ। ਆਪਾਂ ਮਾਨਸਾ ਵਾਲੇ ਐਗਜੀਬਿਸ਼ਨ 'ਚ ਵੀ ਸ਼ਾਮਲ ਹੋਏ ਸੀ, ਉੱਥੇ ਵੀ ਫੁੱਲ ਇਕੱਠ ਸੀਗਾ, ਪੂਰੀਆਂ ਭੈਣਾਂ ਆਈਆਂ ਹੋਈਆਂ ਸੀਗੀਆਂ ਵਾਧੂ। ਤੇ ਹੁਣ 6 ਜੁਲਾਈ ਨੂੰ ਦੇਖਦੇ ਆ ਬਰਨਾਲੇ ਵਿਖੇ ਕੀ ਬਣਦਾ ਕੀ ਨਹੀਂ। ਕੋਸ਼ਿਸ਼ ਹੈਗੀ ਆ ਪਹੁੰਚਣ ਦੀ, ਬਾਕੀ ਤੁਹਾਨੂੰ ਪਤਾ ਹੈ ਨਾ ਕੰਮਾਂ ਕਾਰਾਂ ਦਾ ਕੋਈ ਪਤਾ ਨਹੀਂ ਕਿੱਧਰੋਂ ਕਿਵੇਂ ਨਿਕਲੇ ਆਉਣ, ਤੇ ਬਾਕੀ ਆਪਣੀ ਕੋਸ਼ਿਸ਼ ਹੈ ਜ਼ਰੂਰ ਪਹੁੰਚਾਂਗੇ। ਤੇ ਤੁਸੀਂ ਬਣੇ ਰਹੋ ਜੀ ਬਲੌਗ ਦੇ ਨਾਲ, ਐਂਡ ਤੱਕ ਦੇਖਿਓ ਜ਼ਰੂਰ, ਸਕਿਪ ਨਾ ਕਰਿਓ। ਚਲੋ ਜੀ, ਹੁਣ ਆਪਾਂ ਗੋਹੇ ਦੇ ਬੱਠਲ ਭਰ ਲਈਏ ਤੇ ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਫਾਈਨਲੀ ਸਾਰਾ ਨਿਬੜ ਗਿਆ ਆਪਣਾ ਕੰਮ। ਗੋਹਾ ਮੈਂ ਬੱਠਲ ਭਰਤੇ ਗੋਹੇ ਦੇ, ਤੇ ਤਿੰਨ ਬੱਠਲ ਹੋ ਗਏ, ਕਿਉਂਕਿ ਚੁਕਾਉਣ ਵਾਲਾ ਕੋਈ ਹੈ ਨਹੀਂ ਸੀਗਾ, ਤਾਂ ਕਰਕੇ ਫਿਰ ਮੈਂ ਭਰ ਕੇ ਰੱਖਤੇ। ਤੇ ਸਾਰਾ ਆਪਾਂ ਸਾਫ਼ ਕਰਤਾ, ਮੱਝਾਂ ਨੂੰ ਪਾਣੀ ਪਿਲਾਤਾ, ਨਵ੍ਹਾਤੀਆਂ ਤੇ ਨਹਾ ਨੂਹ ਕੇ ਰੈਡੀ ਕਰਤੀਆਂ ਵੀ। ਤੇ ਬਸ ਹੁਣ ਆਪਾਂ ਧਾਰਾਂ ਹੀ ਕੱਢਣੀਆਂ ਨੇ। ਇਹ ਤੋਂ ਬਾਅਦ ਗੋਹਾ ਦੇਖਦੇ ਆ, ਜੇ ਤਾਂ ਕੋਈ ਆਊਗਾ ਚੁਕਾ ਦੂਗਾ, ਨਹੀਂ ਫਿਰ ਠਹਿਰ ਕੇ ਸਿੱਟ ਲਾਂਗੇ। ਤੇ ਆਹ ਕਿਵੇਂ ਬੈਠੇ ਨੇ ਦੇਖੋ, ਜ਼ੂਮ ਕਰਕੇ ਦਿਖਾਵਾਂ ਦੋਨੇ ਜਾਣੇ। ਵੈਸੇ ਨਾ ਜਿਹੜਾ ਆਹ ਸੀਲ ਆ ਵੱਡਾ, ਵੱਡੀ ਮੁਰਗੀ ਆ ਨਾ, ਇਹ ਮੁਰਗੀ ਨੇ ਦੋਨੇ। ਤੇ ਇਹ ਜੋੜੀ ਸੀ ਨਾ, ਆਹ ਸੀਲ ਸੀ ਜਿਹੜੀ, ਇਹਦੇ ਨਾਲ ਦੇ ਨਾ ਮੁਰਗੇ ਦੀ ਜਿਹੜੀ ਬੱਚੇ ਨੇ ਤਾਂ ਇਹਦੀ ਲੱਤ ਨਾ ਕੱਟੀ ਨੇ ਪੈਰ ਧਰਤਾ, ਉਹ ਲੱਤ ਟੁੱਟ ਗਈ ਜੋੜ ਤੋਂ ਜੋੜ ਟੁੱਟ ਗਈ। ਚਲੋ ਉਹ ਕਰਤਾ, ਉਹਦੇ ਫੱਟੀਆਂ ਫੁੱਟੀਆਂ ਲਾਤੀਆਂ, ਮਤਲਬ ਟਰੀਟਮੈਂਟ ਕਰਾਤਾ ਉਹਦਾ। ਤੇ ਉਹ ਨਾ ਅਸੀਂ ਐ ਵੀ ਖੁੱਲੇ 'ਚ ਰੱਖਤਾ ਇੱਥੇ, ਵੀ ਚੱਲ ਥੋੜਾ ਜਿਹਾ ਟਾਈਮ ਇਹਨੂੰ ਵਿਚਾਰੇ ਨੂੰ ਐ ਬਹਿ ਜਾਣ ਦੂੰ, ਹੁਣ ਤਾਂ ਤਾੜਿਆ ਹੋਇਆ ਸੀ ਸਾਰੇ ਦਿਨ ਦਾ। ਇਹ ਕਈ ਦਿਨਾਂ ਦੀ ਗੱਲ ਹੋ ਗਈ, ਜਿਸ ਦਿਨ ਅਸੀਂ ਲਿਆਂਦਾ ਸੀ ਉਸ ਦਿਨ ਦੂਜੇ ਤੀਜੇ ਦਿਨ ਦੀ ਗੱਲ ਆ। ਤੇ ਅਸੀਂ ਵੀ ਐਂ ਰੱਖਤਾ, ਧਾਰਾਂ ਕੱਢ ਕੇ ਸ਼ਾਮ ਨੂੰ ਮੈਂ ਤੇ ਉੱਤਮ ਅਸੀਂ ਧਾਰਾਂ ਕੱਢ ਕੇ ਲੈ ਕੇ ਗਏ। ਤੇ ਫਿਰ ਅਸੀਂ ਸੋਚਿਆ ਵੀ ਚੱਲ ਹੁਣ ਬਾਲਟੀਆਂ ਧਰ ਆਈਏ, ਵੀ ਚੱਲ ਆ ਕੇ ਉਹ ਤਾੜਦੇ। ਜਦੋਂ ਆਉਂਦਿਆਂ ਨੂੰ ਆਏ ਉੱਥੇ ਆ ਕੇ ਆਉਂਦਿਆਂ ਨੂੰ ਦੇਖਿਆ ਵਾਪਸ ਬਿੱਲੀ ਲੈ ਗਈ ਚੱਕ ਕੇ ਉਹਨੂੰ ਵਿਚਾਰੇ ਨੂੰ। ਤੇ ਉਹ ਇਹਦੇ ਨਾਲ ਦਾ ਸਾਥੀ ਜਿਹੜਾ ਚਲਿਆ ਗਿਆ, ਆਪਾਂ ਹੋਰ ਮੰਗਾਏ ਨੇ ਇਹਦੇ ਨਾਲ ਦੇ ਵੀ, ਇਹਦੇ ਨਾਲ ਦਾ ਵੀ ਹੋਰ ਲਿਆਵਾਂਗੇ ਇੱਕ। ਇਹ ਮੁਰਗੀਆਂ ਨੇ ਦੋਨੇ। ਤੇ ਜਿਹੜੀ ਆ ਵੱਡਾ ਸੀਲ, ਵੱਡੀ ਮੁਰਗੀ ਆ, ਮੈਂ ਵੱਡਾ ਕਹਿੰਦੀ ਆ, ਵੱਡੀ ਮੁਰਗੀ ਆ, ਇਹ ਨਾ ਇਹਨੂੰ ਮਾਰਦੀ ਆ, ਕਦੇ ਕਦੇ ਤਾਂ ਮਾਰਨ ਲੱਗ ਜਾਂਦੀ ਹੈ, ਕਦੇ ਕਦੇ ਹਟ ਜਾਂਦੀ ਹੈ। ਤੇ ਹੁਣ ਇਹ ਪਸੀਨਾ ਕਿਵੇਂ ਹੋਇਆ ਮੱਝਾਂ ਨਵਾ ਕੇ। ਹੁਣ ਇਹ ਨਾ ਵੀ ਹੁਣ ਇਹ ਇਕੱਠੇ ਬੈਠੇ ਨੇ, ਇਹਨਾਂ ਨੇ ਜੋਟੀ ਪਾ ਰੱਖੀ ਹੈ ਦੋਨੇ ਜਾਣੀਆਂ ਨੇ। ਇਹਨਾਂ ਦਾ ਇਹ ਨਹੀਂ ਪਤਾ ਕਿਹੜੇ ਵੇਲੇ, ਛੋਟੀ ਤਾਂ ਨਹੀਂ ਕੁਛ ਕਹਿੰਦੀ, ਵੱਡੀ ਮਾਰਦੀ ਆ, ਵੱਡੀ ਦਾ ਨਹੀਂ ਪਤਾ ਹੈਗਾ। ਤੇ ਨਾਲੇ ਦੇਖ ਲਓ ਮੀਂਹ ਪੈ ਗਿਆ ਸਾਡੇ ਨਾ ਰੋਜ਼, ਕੱਲ ਵੀ ਮੀਂਹ ਆਇਆ, ਰਾਤ ਵੀ ਮੀਂਹ ਆਇਆ, ਰੋਜ਼ ਮੀਂਹ ਆਉਂਦਾ। ਤੇ ਰੱਬ ਨੇ ਇੰਨੀ ਗੰਦੀ ਗਰਮੀ ਕਰੀ ਪਈ ਆ ਨਾ, ਸੱਚੀ ਬਹੁਤ ਜ਼ਿਆਦਾ ਗੰਦੀ ਗਰਮੀ ਹੋਈ ਪਈ ਆ। ਤੇ ਮੈਂ ਨਾ ਮਤਲਬ ਮੁੜਕਾ ਸਾਫ਼ ਕਰ ਲਈਏ, ਸੱਚੀ ਬਹੁਤ ਜ਼ਿਆਦਾ ਗਰਮੀ ਹੋਈ ਪਈ ਆ। ਤੇ ਮੈਂ ਸਿਰ 'ਚ ਨਾ ਸਵੇਰੇ ਤੇਲ ਲਾਇਆ ਸੀਗਾ, ਮੈਂ ਕਿਹਾ ਚੱਲ ਵੀ ਹੈਡ ਵਾਸ਼ ਕਰਾਂਗੇ, ਸਿਰ ਧੋਵਾਂਗੇ, ਖੁਰਕ ਜਿਹੀ ਹੋਈ ਜਾਂਦੀ ਸੀ, ਇੱਕ ਨਾ ਵਾਲ ਹੋਰ ਹੀ ਹੋਏ ਪਏ ਸੀਗੇ ਡੱਲ ਡੱਲ ਜੇ। ਤੇ ਹੁਣ ਬਸ ਆਪਾਂ ਸਿਰ 'ਚ ਪਾਣੀ ਪਾਵਾਂਗੇ, ਨਾਲੇ ਕੱਪੜੇ ਚੇਂਜ ਹੋ ਜਾਣਗੇ ਕਿਉਂਕਿ ਗਿੱਲੇ ਹੋ ਗਏ, ਮੱਝਾਂ ਨਵਾਈਆਂ ਨੇਗੀਆਂ, ਫਰਸ਼ ਫੁਰਸ਼ ਧੋਤਾ ਗਾ, ਸਾਫ਼ ਕੀਤਾ। ਮੈਂ ਵੇਟ ਕਰਦੀ ਹਾਂ ਵੀ ਜੇ ਤਾਂ ਇਹ ਆ ਜਾਣ ਮੈਨੂੰ ਉਹ ਬੱਠਲ ਜੇ ਚੁਕਾ ਦੇਣ ਹਨਾ, ਖਾਲੀ ਕਰ ਦਈਏ, ਕਾਹਨੂੰ ਭਰ ਕੇ ਰੱਖਣੇ ਨੇ। ਜਦੋਂ ਫਿਰ ਨਹਾ ਜੇ ਲੈਂਦੇ ਆ ਫਿਰ ਔਖਾ ਲੱਗਦਾ ਹਨਾ, ਫਿਰ ਐ ਜੇ ਲੱਗਦਾ ਵੀ ਹੁਣ ਨਾ ਜਾਈਏ ਗੋਹੇ ਜੇ 'ਚ, ਕੇਰਾਂ ਵੀ ਚੱਲ ਐ ਕੰਮ ਜਿਹਾ ਨਿਬੜ ਗਿਆ ਮੁੜ ਕੇ ਤਾਂ ਚੱਲ। ਹੁਣ ਅੱਖ 'ਚ ਪਤਾ ਨਹੀਂ ਕੀ ਪੈ ਗਿਆ, ਕੁਛ ਪੈ ਰਿਹਾ ਹੈਗਾ, ਹਾਂ ਵਾਲ ਪੈ ਰਿਹਾ, ਤਾਂ ਹੀ ਮੇਰੀ ਅੱਖ 'ਚ ਨਾ ਰੜਕ ਪਈ ਜਾਂਦੀ ਹੈ, ਵਾਲ ਪੈ ਰਿਹਾ ਸੀ। ਤੇ ਮੁੜ ਕੇ ਤਾਂ ਫਿਰ ਐ ਹੁੰਦਾ ਸ਼ਾਮ ਨੂੰ ਤਾਂ ਸੀਰੀ ਆ ਜਾਂਦਾ ਆਪਣਾ ਹਨਾ, ਸੀਰੀ ਕਹਿੰਦੇ ਹੋ, ਪਾਲੀ ਕਹਿੰਦੇ ਹੋ ਤੁਸੀਂ, ਨੌਕਰ ਕਹਿੰਦੇ ਹੋ, ਕੀ ਕਹਿੰਦੇ ਹੋ, ਸਾਡੇ ਤਾਂ ਸਾਰਾ ਕੁਝ ਹੀ ਕਹਿ ਦਿੰਦੇ ਆ, ਸੀਰੀ, ਪਾਲੀ, ਨੌਕਰ ਹਨਾ। ਤੇ ਫਿਰ ਤਾਂ ਉਹ ਅੰਕਲ ਆ ਜਾਂਦੇ ਨੇ ਸ਼ਾਮ ਨੂੰ, ਤਾਂ ਫਿਰ ਆ ਕੇ ਬਸ ਇੱਕ ਵਾਰ ਪਾਣੀ ਹੋਰ ਦਿਖਾਵਾਂਗੇ ਇਹਨਾਂ ਨੂੰ ਵੀ ਪਾਣੀ ਇੱਕ ਵਾਰ ਹੋਰ ਪੀ ਲੈਣਗੀਆਂ ਜੇ ਨਾ ਇੱਕ ਪੀਣਾ ਹੋਇਆ। ਇੱਕ ਇੱਕ ਵਾਰ ਹੁਣ ਜਦੋਂ ਇਹ ਬੰਨਦੇ ਆ ਨਾ ਉਦੋਂ ਘੱਟ ਪੀਂਦੀਆਂ ਨੇ ਥੋੜਾ ਜਿਹਾ ਪਾਣੀ, ਵੀ ਇਹਨਾਂ ਨੂੰ ਐ ਹੁੰਦਾ ਵੀ ਛੇਤੀ ਛੇਤੀ ਸਾਰੇ ਪੱਠਿਆਂ ਤੇ ਜਾਈਏ ਅਸੀਂ, ਉਦੋਂ ਨੱਕ ਜਿਹਾ ਨਹੀਂ ਕਰਦੀਆਂ ਪਾਣੀ ਨੂੰ। ਚੱਲ ਕੇਰਾਂ ਨਮਾਤੀਆਂ, ਠੰਡੀਆਂ ਹੋ ਗਈਆਂ, ਜਿੰਨਾ ਘੁੱਟ ਮੁੱਕ ਪੀਣਾ ਸੀ ਉਹ ਪੀ ਲਿਆ ਇਹਨਾਂ ਨੇ। ਤੇ ਬਾਕੀ ਜਦੋਂ ਅੰਕਲ ਆਉਣਗੇ ਫਿਰ ਉਹ ਇੱਕ ਵਾਰੀ ਹੋਰ ਧਾਰਾਂ ਕੱਢਣ ਤੋਂ ਪਹਿਲਾਂ ਦਿਖਾ ਦੇਣਗੇ। ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਆਊਗਾ ਮੈਨੂੰ ਬੱਠਲ ਚਕਾਉਣ ਵਾਲਾ।
ਮੈਨੂੰ ਆਇਆ ਵੀ ਕਾਹਨੂੰ ਭਰ ਕੇ ਰੱਖਣੇ ਨੇ, ਬੱਠਲ ਹੈਗੇ ਨੇ ਭਾਰੇ, ਨਹੀਂ ਤਾਂ ਮੈਂ ਕੱਲੀ ਵੀ ਚੱਕ ਲਾਂ। ਤੇ ਭਾਰੇ ਨੇ, ਕੱਲੀ ਤੋਂ ਚੱਕ ਨਹੀਂ ਹੋਣੇ, ਪੰਗਾ ਪੈ ਜੂ ਜੇ ਚੱਕ ਲਏ ਹਨਾ। ਮੇਰੀ ਬੈਕ ਦੁਖਣ ਲੱਗ ਜਾਂਦੀ ਹੈ ਢੂਹੀ ਜ਼ਿਆਦਾ ਹਨਾ। ਚਲੋ ਆਏ ਤਾਂ ਹੁਣ ਸਰਦਾ ਵੀ, ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਪੈਂਦਾ ਹਨਾ। ਤੇ ਗਰਮੀ ਮੈਨੂੰ ਐ ਹੋ ਗਿਆ ਸੀ ਮੈਨੂੰ ਅਟੈਕ ਆਊਗਾ, ਮੱਝਾਂ ਨਵਾਉਂਦੀ ਨੂੰ ਇੰਨੀ ਹੁਮਸ ਜੀ ਬਣੀ ਪਈ ਸੀ, ਬਹੁਤ ਜ਼ਿਆਦਾ ਗਰਮੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ ਜਿਹੜੇ ਵੀਡੀਓ ਤੇ ਪਹਿਲੀ ਵਾਰ ਵਾਚ ਕਰਦੇ ਹੁੰਦੇ ਹੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਆਪਣੀਆਂ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ ਤੇ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਅੱਜ ਆਪਣੇ ਘਰ ਵਾਲਾ ਬਲੌਗ ਆ ਜਿਹੜਾ ਕਾਫੀ ਦਿਨਾਂ ਬਾਅਦ ਆ ਰਿਹਾ। ਕੱਲ ਵਾਲੇ ਮੀਂਹ ਦਾ ਪਾਣੀ ਸੀ ਜਿਹੜਾ ਵਾਛੜ ਨਾਲ, ਕਿਉਂਕਿ ਆਪਣੇ ਨਾ ਇੱਧਰ ਨਵੇਂ ਘਰ ਦੇ ਵਿੱਚ ਵੀ ਖਿੜਕੀਆਂ ਵਿੰਡੋ ਗੇਟ ਨਹੀਂ ਹਜੇ ਲੱਗੇ ਹੋਏ, ਤੇ ਪੱਥਰ ਲੱਗ ਗਿਆ, ਗੇਟਾਂ ਦਾ ਕੰਮ ਹਜੇ ਚੱਲਣਾ, ਲੱਕੜ ਵਾਲਾ ਕੰਮ, ਤੇ ਮਿਸਤਰੀ ਨਹੀਂ ਮਿਲ ਰਿਹਾ ਹੈਗਾ ਹਨਾ, ਕੀ ਕਰੀਏ। ਮਿਸਤਰੀ ਕਹੀ ਜਾਂਦਾ ਕੋਈ 20 ਦਿਨ, ਕੋਈ 10 ਦਿਨ ਐਵੇਂ ਹਨਾ। ਤੇ ਚਲੋ ਹਜੇ ਗਰਮੀ ਵੀ ਸੀ ਹਨਾ, ਐ ਵੀ ਸੀ ਵੀ ਲੱਕੜ ਸੁੱਕਣੀ ਵੀ ਨਹੀਂ ਹੈ ਹਜੇ ਮੀਂਹਾਂ ਜਿਹਾ 'ਚ, ਕਿਉਂਕਿ ਰੋਜ਼ ਹੀ ਚੜ੍ਹ ਕੇ ਜੇ ਆ ਜਾਂਦਾ, ਮੀਂਹ ਦਾ ਕੋਈ ਪਤਾ ਹੀ ਨਹੀਂ ਲੱਗਦਾ ਹਨਾ। ਤੇ ਲੱਕੜ ਸੁੱਕਣੀ ਨਹੀਂ, ਸਾਨੂੰ ਵੀ ਐ ਆ ਵੀ ਚੱਲ ਜੇ 10 ਦਿਨ ਕੋਈ ਲੇਟ ਹੀ ਮਿਲ ਜੂ ਠੀਕ ਆ, ਨਾਲੇ ਝੋਨਾ ਝੋਨਾ ਲੱਗ ਹੋ ਜੂ, ਕਿਉਂਕਿ ਹਜੇ ਆਪਾਂ ਝੋਨਾ ਲਾਉਣ ਨਹੀਂ ਲੱਗੇ ਹੈਗੇ, ਹਜੇ ਕੰਮ ਨਹੀਂ ਸ਼ੁਰੂ ਕਰਿਆ, ਬਸ ਕੱਲ ਪਰਸੋਂ ਤੱਕ ਕਹਿੰਦੇ ਨੇ ਵੀ ਕਰ ਦਾਂਗੇ। ਪਹਿਲਾਂ ਗਰਮੀ ਵੀ ਬਹੁਤ ਸੀ, ਝੋਨਾ ਲਾ ਕੇ ਕੀ ਕਰਾਂਗੇ ਹਨਾ, ਝੋਨਾ ਮੱਚ ਜਾਂਦਾ ਹਨਾ, ਫਿਰ ਕੀ ਫਾਇਦਾ, ਦੁਬਾਰਾ ਦੁਬਾਰਾ ਕੰਮ ਡੱਕੇ ਲਾਉਣੇ ਪੈਂਦੇ ਨੇ, ਉਹ ਪੰਗੇ ਹੋ ਜਾਂਦੇ ਨੇ। ਤੇ ਹੁਣ ਵਧੀਆ ਮੀਂਹ ਪੈਣ ਲੱਗ ਗਏ, ਨਾਲੇ ਪਾਣੀ ਦੀ ਇੰਨੀ ਤੋੜ ਨਹੀਂ ਪੈਣੀ, ਹੁਣ ਆਪਣਾ ਵੀ ਝੋਨਾ ਚੱਲ ਵੀ ਪਊਗਾ ਛੇਤੀ ਛੇਤੀ। ਪਿਛਲੀ ਵਾਰ ਵੀ ਅਸੀਂ ਇਹੀ ਕਰਿਆ ਸੀ, ਲੇਟ ਲਾਇਆ ਸੀ, ਪਰ ਲਾਇਆ ਮੀਂਹਾਂ ਦੇ ਵਿੱਚ ਵੀ ਬਹੁਤ ਸੋਹਣਾ ਝੋਨਾ ਹੋਇਆ ਸੀ। ਝੋਨੇ ਸਾਰਿਆਂ ਦੀ ਖੈਰ ਵਧੀਆ ਹੋਏ ਸੀਗੇ, ਮੀਂਹ ਵਧੀਆ ਪਏ ਨੇਗੇ, ਐਤਕੀ ਵੀ ਮੀਂਹ ਤਾਂ ਪਈ ਜਾਂਦੇ ਨੇ। ਤੇ ਚਲੋ ਫਿਰ ਆਪਾਂ ਹੁਣ ਉੱਧਰ ਚੱਲਦੇ ਆ, ਮੈਨੂੰ ਲੱਗਦਾ ਨਹੀਂ ਵੀ ਕੋਈ ਆਊਗਾ। ਪ੍ਰਦੀਪ ਨਾ ਗਏ ਹੋਏ ਸੀਗੇ ਦੁਕਾਨ ਤੇ, ਉੱਤਮ ਸੀਗਾ ਪਹਿਲਾਂ ਤਾਂ ਦੁਕਾਨ ਤੇ, ਉਹ ਆ ਗਏ ਸੀ ਘਰੇ। ਚਲੋ ਆਪਾਂ ਉੱਧਰ ਚੱਲਦੇ ਆ। ਮੈਂ ਮੋਟਰ ਬੰਦ ਕਰਦਾ, ਹਵਾ ਜੀ ਲੈ ਲਈ, ਉੱਥੇ ਪੱਖੀ ਲੱਗੀ ਹੋਈ ਆਪਣੇ, ਹਵਾ ਬਹੁਤ ਦਿੰਦੀ ਆ ਉਹ। ਲਓ ਜੀ, ਉੱਤਮ ਆਪਣਾ ਨਾ ਸਕੂਟਰੀ ਚਲਾਉਣ ਜੋਗਾ ਹੋ ਗਿਆ। ਚੀਜ਼ ਚੂਜ਼ ਹੁਣ ਇਹ ਤੋਂ ਮੰਗਾਈ ਜਾਂਦੀ ਹੈ, ਲਿਆ ਦਿੰਦਾ ਗਾ ਇਹ।
ਬਹੁਤ ਜ਼ਿਆਦਾ ਚੀਜ਼ਾਂ ਮੰਗਾਈ ਜਾਂਦੀਆਂ ਨੇ ਜੀ।
ਤੇ ਇਹਨੂੰ ਇਹ ਨਾ ਹੁਣ ਆਪਦੇ ਸਾਈਕਲ ਦਾ ਪੈਂਚਰ ਨਹੀਂ ਲਵਾਉਂਦਾ। ਆ ਦੇਖ ਲੈ, ਪੈਰ ਦੇਖ ਲਿਆ ਸੀਗਾ। ਤੂੰ ਸਾਈਕਲ ਦਾ ਪੈਂਚਰ ਕਿਉਂ ਨਹੀਂ ਲਵਾਉਂਦਾ ਭਾਈ? ਹੈਂ, ਉਹ ਵੀ ਸਮਾਨ ਲਾ ਕੇ ਲਿਆ, ਉਹ ਕੌਣ ਲਾ ਕੇ ਲਿਆਊ?
ਆਹ ਤਾਂ ਫੜੋ, ਆਹ ਤਾਂ ਫੜੋ ਪਹਿਲਾਂ।
ਇਹ ਕੀ ਲਿਆਂਦਾ?
ਇਹ ਚਾਰਟ ਨੇ, ਇਹਦੇ ਕੰਮ ਕਰੂੰਗਾ।
ਦੇਖ ਲਓ ਸਾਡੇ ਮੁੰਡੇ ਦੇ ਕੰਮ, ਛੁੱਟੀਆਂ ਪੂਰੀਆਂ ਹੋ ਗਈਆਂ ਇਹਦੀਆਂ,
ਮੇਰੇ ਲਿਖਣ ਵਾਲਾ ਹੋ ਗਿਆ ਸਾਰਾ ਕੰਮ।
ਤੇ ਇਹ ਨਾ ਚਾਟ ਹੁਣ ਖਰੀਦਦਾ ਫਿਰਦਾ, ਦੇਖ ਲਓ।
ਲਿਖਣਾ ਤਾਂ ਆ ਤਾਂ ਫੜੋ, ਹੋਰ ਫੜੋ, ਹੋਰ ਵੀ ਨੇ।
ਲੌਕ ਕਰਤਾ। ਲਓ ਜੀ, ਹੁਣ ਇਹ ਇੰਨੇ ਜੋਗਾ ਤਾਂ ਹੋ ਗਿਆ ਵੀ ਸਮਾਨ ਜਿਹੜਾ ਉਹ ਲਿਆ ਦਿੰਦਾ ਗਾ। ਲੌਕ ਕਰਤੀ ਸਕੂਟਰੀ।
ਆਹ ਇੱਕ ਨਵੀਂ ਚੀਜ਼ ਕਰੀ ਆਪਾਂ, ਨਵੀਂ ਚੀਜ਼ ਕਰੀ ਆ। ਇਹ ਆਪਣਾ ਇੱਥੇ ਜਿਹੜਾ ਵੀ ਪਹਿਲਾਂ ਥਾਂ ਉਗੜ ਦੁਗੜ ਸੀਗਾ ਸਾਰਾ, ਇਹ ਆਪਾਂ ਰੈਂਪ ਜਿਹਾ ਬਣਾਤਾ ਐਵੇਂ। ਇੱਧਰ ਬਾਥਰੂਮਾਂ ਦੇ ਅੱਗੋਂ ਸਾਰਾ ਵੀ ਪਲਸਤਰ ਦੁਬਾਰਾ ਕਰਤਾ, ਸਾਫ਼ ਹੋ ਗਿਆ। ਪਹਿਲਾਂ ਇੱਥੇ ਨਾ ਗੰਦਾ ਹੋ ਰਿਹਾ ਸੀ, ਫਰਸ਼ ਟੁੱਟ ਭੱਜ ਜਿਹਾ ਹੋਇਆ ਪਿਆ ਸੀ, ਇੱਕ ਤਾਂ ਘਰ ਬਣਦੇ ਕਰਕੇ ਹੋ ਰਿਹਾ ਸੀ ਹਨਾ। ਤੇ ਇੱਧਰ ਆਪਣੀਆਂ ਹਜੇ ਬਸ ਵਿੰਡੋਆਂ ਤੇ ਗੇਟਾਂ ਦਾ ਕੰਮ ਆ ਹਨਾ, ਤੇ ਬਾਕੀ ਪੱਥਰ ਪੁੱਥਰ ਲੱਗਿਆ ਹੋਇਆਗਾ। ਇਹ ਆਪਾਂ ਐਂ ਕਰ ਲਿਆ ਸਾਫ਼ ਸਾਫ਼, ਨਾਲ ਤਾਂ ਉੱਧਰ ਥਾਂ ਖੁੱਲ ਗਈ, ਉੱਧਰ ਆਪਣੀ ਗੱਡੀ ਖੜ ਜਾ ਕਰੂਗੀ।
ਮੰਮੀ।
ਹਾਂ।
ਕੱਲ ਕੋਈ ਨਹੀਂ, ਮੈਂ ਛੁੱਟੀ ਮਾਰ ਲਾਂ ਕੱਲ।
ਕੋਈ ਖਾਂਗੇ, ਤੂੰ ਆ ਫੜ ਆਪਦਾ ਸਮਾਨ ਭਰਾਵਾ।